ਕਰ ਲਿਆ ਹੈ ਸਾਰਾ, ਪੋਚੇ ਪੂਚੇ ਲਗਾ ਲਏ ਆ ਸਾਰੇ ਤੇ ਡਸਟਿੰਗ ਡੁਸਟਿੰਗ ਕਰਤੀ ਆ ਤੇ ਬਾਹਰ ਰਹਿ ਗਿਆ ਬਸ ਸਫਾਈ ਕਰਨ ਵਾਲੀ। ਇੱਧਰ ਸਾਰਾ ਧੋ ਧੂ ਦੇਣਾ ਵਿਹੜਾ, ਟੱਬ ਭਰ ਗਿਆ ਆ। ਤੇ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। I hope ਤੁਸੀਂ ਵਧੀਆ ਤੇ ਤੰਦਰੁਸਤ ਠੀਕ ਠਾਕ ਹੋਵੋਗੇ। ਤੁਹਾਡਾ ਮੇਰੇ YouTube channel ਤੇ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਜਾਣਾ ਮੈਰਿਜ ਤੇ, ਤੇ ਤੁਹਾਨੂੰ ਦਿਖਾਵਾਂਗੇ ਮੈਰਿਜ। ਮੇਰੀ ਫਰੈਂਡ ਦੇ ਬ੍ਰਦਰ ਦੀ ਮੈਰਿਜ ਹੋ ਗਈ ਵੈਸੇ ਕੱਲ, ਤੇ ਅੱਜ ਹੈਗੀ ਪਾਰਟੀ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਹੈ ਤੇ ਆਪਾਂ ਕਰ ਰਹੇ ਹਾਂ ਸੂਟ ਪ੍ਰੈਸ। ਤੇ ਮੈਂ ਰੈਡੀ ਹੋ ਕੇ ਤੁਹਾਨੂੰ ਆਪਣੀ ਲੁੱਕ ਦੱਸੂੰਗੀ ਤੇ ਪਲੀਜ਼ ਬਲੌਗ ਨਾਲ ਜੁੜੇ ਰਹੋ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਪੋਰਟ ਕਰਿਆ ਕਰੋ ਤੇ ਬਲੌਗ ਨਾਲ ਜੁੜੇ ਰਹੋ। ਤੁਹਾਨੂੰ ਦਿਖਾਉਂਦੇ ਆ ਆਪਾਂ ਉੱਥੇ ਜਾ ਕੇ ਸਾਰਾ ਹੀ ਵਿਆਹ। ਮੈਂ ਰੈਡੀ ਹੁੰਨੀ ਆ ਪਹਿਲਾਂ, ਫਿਰ ਦਿਖਾਉਂਦੀ ਆ ਤੁਹਾਨੂੰ। ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਹੋ ਗਏ ਰੈਡੀ ਜਾਣ ਵਾਸਤੇ ਮੈਰਿਜ ਤੇ। ਮੈਂ ਜ਼ਿਆਦਾ ਤਾਂ ਤਿਆਰ ਨਹੀਂ ਹੋਈ ਹੈਗੀ, ਮੈਂ ਹੇਅਰ ਸਟਾਈਲ ਕਰਵਾਉਣਾ ਸੀਗਾ ਕਿਸੇ ਆਪਣੀ ਫਰੈਂਡ ਕੋਲੋਂ ਤੇ ਉਹਨਾਂ ਨੂੰ ਘਰੇ ਕੋਈ ਹੈ ਨਹੀਂ ਆ ਤੇ ਉਹਦੇ ਚੱਕਰ ਵਿੱਚ ਮੇਰਾ ਹੇਅਰ ਸਟਾਈਲ ਵੀ ਰਹਿ ਗਿਆ ਅੱਜ। ਤੇ ਹੁਣ ਆਪਾਂ ਉੱਥੇ ਚੱਲਦੇ ਆ ਮੈਰਿਜ ਤੇ, ਤੇ ਉੱਥੋਂ ਦਾ ਦਿਖਾਉਂਦੇ ਆ ਮੇਰੀ ਲੁੱਕ ਆ। ਦੇਖੋ ਸੂਟ ਮੇਰਾ ਨਿਊ। ਹਾਂਜੀ ਦੋਸਤੋ, ਪੁੱਛਦੇ ਪੁੱਛਦੇ ਅਸੀਂ ਆਏ ਆ, ਪਤਾ ਨਹੀਂ ਹੁਣ ਕਿੱਧਰ ਆ ਘਰ, ਇੱਧਰ ਖੇਤਾਂ ਜਿਹਾਂ 'ਚ। ਤੇ ਹੁਣ ਦੇਖਦੇ ਆ, ਪਹੁੰਚਦੇ ਉਹਨਾਂ ਦੇ ਘਰ। ਮੇਰਾ ਤਾਂ ਬਾਲ ਬੂਲ ਵੀ ਖਿੱਲਰ ਗਏ। ਤੇ ਪਹੁੰਚ ਕੇ ਤੁਹਾਨੂੰ ਮੈਂ ਦਿਖਾਉਣੀ ਉਹਨਾਂ ਦਾ ਘਰ। ਆਹ ਸਾਰੀ ਨਵੀਂ ਕਲੋਨੀ ਆ।
ਆ ਬੈਠੇ ਨੇ ਭਾਈ ਮਰਦਾਨਾ, ਇਹਦੀ ਲੜਕੀ ਦਾ ਵਿਆਹ। ਉਹਦੇ ਵੱਲ ਜਦੋਂ
ਵਾਜੇ ਪੰਚ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰਤਾਰਿਆ, ਪੰਚ ਦੂਤ ਤੁਧ ਵਾਸੇ, ਕਾਲ ਕੰਟਕ ਮਾਰਿਆ। ਤੁਰ ਕਰਮ ਲਾਗੇ, ਕਹਿ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ
ਹਾਂਜੀ ਦੋਸਤੋ, ਇੱਥੇ ਅਸੀਂ ਲੰਗਰ ਪਾਣੀ ਛਕ ਕੇ, ਚਾਹ ਪਾਣੀ ਛਕ ਕੇ ਆਪਾਂ ਗੁਰੂ ਮਹਾਰਾਜ ਦਾ ਕੀਰਤਨ ਸੁਣਿਆ। ਸਮਾਪਤੀ ਹੀ ਥੋੜ੍ਹੀ, ਮੈਂ ਲੇਟ ਗਈ, ਮੈਨੂੰ ਘਰੇ ਬਹੁਤ ਕੰਮ ਸੀਗਾ, ਉਹਦੇ ਚੱਕਰ ਵਿੱਚ ਮੈਂ ਲੇਟ ਗਈ। ਗੁਰੂ ਮਹਾਰਾਜ ਦੇ ਦਰਸ਼ਨ ਕਰੋ ਤੁਸੀਂ ਵੀ।
ਵਾਹਿਗੁਰੂ ਸਾਹਿਬ ਜੀਓ। ਧਨਾਸਰੀ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ।
ਜਿੱਥੇ ਦਾ ਨਾਮ ਮਰਦਾ ਬਾਰੀ, ਜਿੱਥੇ ਨਾਮ ਜਪ ਨਾਮ, ਬੱਚਾ ਚਾਉ ਛੇ ਕੀਰਤਨ, ਬੱਚਾ ਚਾਉ ਆਜੇ, ਮੋਰਾ ਮੋਰਾ ਤੁਹਾਡੀ ਹੈ ਮੋਰਾ।
ਭਾਈ, ਆ ਚਾਬੀ ਫੜ ਹੀ ਲਿਓ ਯਾਰ।
ਮੇਲਣਾਂ ਬੈਠੀਆਂ ਨੇ।
ਅਸੀਂ ਰੋਟੀ ਪਾਣੀ ਛਕ ਕੇ ਫਿਰ ਅਸੀਂ ਆ ਗਏ ਜਲਦੀ। ਆ ਉਹਨਾਂ ਦਾ ਬੇਟਾ ਆ, ਮੇਰੀ ਫਰੈਂਡ ਆ। ਉਹ ਤੇ ਵਿਚਾਰੀ ਬਿਜ਼ੀ ਸੀਗੀ, ਬਹੁਤਾ ਕੈਮਰੇ ਸਾਹਮਣੇ ਨਹੀਂ ਆਈ ਉਹ। ਉਹਦਾ ਬੇਟਾ ਆ ਅਫਲਾਤੂਨ। ਇੱਥੇ ਅਸੀਂ ਫੋਟੋ ਕਰ ਲਈ। ਡੀਜੇ ਵਗੈਰਾ ਰਾਤ ਨੂੰ ਲੱਗਣੇ ਸੀ। ਸਾਰੇ ਬੋਲ ਰਹੇ ਸੀ, "ਰੁਕ ਕੇ ਜਾਇਓ ਦੀਦੀ, ਰੁਕ ਕੇ ਜਾਇਓ", ਬਟ ਟਾਈਮ ਨਹੀਂ ਸੀਗਾ। ਇੱਥੇ ਫੋਟੋ ਖਿਚਵਾ ਲਈਆਂ, ਵਿੱਚ ਥੋੜ੍ਹੇ ਕਲਿੱਪ ਐਡ ਕਰ ਲਏ ਮੈਂ। ਤੇ ਤੁਹਾਨੂੰ ਉਮੀਦ ਕਰਦੀ ਹਾਂ ਅੱਜ ਦਾ ਮੇਰਾ ਬਲੌਗ ਪਸੰਦ ਆਇਆ ਹੋਊਗਾ। ਤੇ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। Thank you, ਮੇਰੇ ਬਲੌਗ ਨਾਲ ਜੁੜੇ ਰਹੋ। Thank you. Vlog ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ।
ਆਹ ਸਾਰਾ ਨੁਕਸਾਨ ਹੋਇਆ, ਗੇਟ ਸਾਰਾ ਹੀ ਟੁੱਟਾ ਪਿਆ, ਸਾਈਡਾਂ ਦੇ ਐਂਗਲ ਹੀ ਹੋਏ ਆ, ਲੱਥ ਗਿਆ ਇੱਧਰੋਂ ਸਾਰਾ ਹੀ। ਜਿੱਦਣ ਗੱਡੀ ਵੱਜੀ ਬਹੁਤ ਜ਼ਿਆਦਾ। ਆਹ ਤਾਂ ਪਰਲੀ ਸਾਈਡ ਚਲੇ ਗਿਆ ਸੀ, ਮੁੜ ਗਿਆ ਸੀਗਾ। ਇੰਨਾ ਸ਼ੁਕਰ ਕੋਲਿਆਂ ਕੂਲਿਆਂ ਨੂੰ ਕੁਛ ਨਹੀਂ ਹੋਇਆ, ਵਾਹਿਗੁਰੂ ਨੇ ਹੱਥ ਦੇ ਕੇ ਰੱਖ ਲਿਆ। ਤੇ ਹੁਣ ਆਏ ਆ ਮਿਸਤਰੀ, ਠੀਕ ਕਰਨਗੇ। ਸ਼ੀਸ਼ਾ ਸ਼ੂਸ਼ੇ ਨੂੰ ਵੀ ਨਹੀਂ ਕੁਛ ਹੋਇਆ। ਆਹ ਵਿੰਗੇ ਹੋ ਗਏ ਬਸ, ਇਹਨਾਂ ਨੂੰ ਹੁਣ ਸਹੀ ਕਰਨਗੇ। ਨਵੀਂ ਰਾਡ ਲਿਆਂਦੀ ਆ ਤੇ ਇਹ ਪਾਉਣਗੇ। ਬਾਕੀ ਸਾਰਾ ਠੀਕ ਆ। ਗੇਟ ਜਾ ਕੇ ਗਲੀ 'ਚ ਡਿੱਗਿਆ। ਆਹ ਵਿੰਗਾ ਹੋ ਗਿਆ ਇੱਥੋਂ। ਆਹ ਨਵਾਂ, ਸਾਰੇ ਨਵਾਂ ਪਊਗਾ ਆਹ ਵਾਲਾ। ਬਹੁਤ ਵੱਡੀ ਬਿਪਤਾ ਟਲੀ, ਪਤਾ ਨਹੀਂ ਕੀ ਵਾਹਿਗੁਰੂ ਨੇ ਹੱਥ ਦੇ ਕੇ ਰੱਖ ਲਿਆ। ਆਹ ਸਾਰਾ ਹੀ, ਇੰਨਾ ਸ਼ੁਕਰ ਆ ਕੱਚ ਕੁੱਚ ਨਹੀਂ ਟੁੱਟਿਆ, ਬਾਕੀ ਠੀਕ ਆ ਸਾਰਾ। ਗੱਡੀ ਸਾਡੀ ਉਹ ਚਲੇ ਗਈ, ਟਰਾਲੀ ਲਾਗੇ ਚਲੇ ਗਈ ਸੀ ਸਾਰੀ, ਰੁੜ੍ਹ ਕੇ ਨਾ, ਰਿੜ੍ਹ ਕੇ ਸਾਰੀ। ਜਦੋਂ ਗੁਰਕਰਨ ਕੋਲ ਸਟਾਰਟ ਹੋ ਗਈ ਗੱਡੀ ਤਾਂ ਸਿੱਧੀ ਨਿਕਲੀ, ਬੰਦ ਗੇਟ ਖੋਲ੍ਹ ਲਏ, ਬੰਦ ਗੇਟ ਤੋੜ ਕੇ ਚਲੇ ਗਈ ਉਹ। ਤੇ ਉਹ ਟਰਾਲੀ ਲਾਗੇ ਜਾ ਕੇ ਰੁਕ ਗਈ। ਗੁਰਕਰਨ ਨੇ ਇੱਥੇ ਕੁ ਨਾਲੇ ਜਿਹੇ ਲਾਗੇ ਛਾਲ ਮਾਰ ਦਿੱਤੀ। ਇੱਥੇ ਨਾਲੇ ਜਿਹੇ ਕੋਲ ਇੱਥੇ ਕੁ ਛਾਲ ਮਾਰ ਦਿੱਤੀ ਗੁਰਕਰਨ ਨੇ ਗੱਡੀ ਵਿੱਚੋਂ, ਇੱਥੇ ਪੱਠਿਆਂ ਵਿੱਚ। ਸੱਚੀ ਰੱਬ ਨੇ ਨਾ ਕਹਿ ਦੋ ਕਿ ਹੱਥ ਦੇ ਕੇ ਰੱਖ ਲਿਆ। ਮਤਲਬ ਕਿ ਇੰਨੀ ਜ਼ਬਰਦਸਤ ਗੱਡੀ ਹੈ ਨਾ ਨਿਕਲੀ ਅੰਦਰੋਂ, ਕੁਛ ਵੀ ਹੋ ਸਕਦਾ ਸੀ, ਕੋਈ ਅੰਦਰ ਆਂਦਾ ਹੁੰਦਾ ਤਾਂ ਵੀ ਨੁਕਸਾਨ ਹੋ ਸਕਦਾ। ਜਿੱਦਾਂ ਬਾਹਰੋਂ ਕੋਈ ਆਂਦਾ ਹੁੰਦਾ, ਗੱਡੀ 'ਚ ਵੱਜ ਸਕਦਾ ਸੀ, ਦੋਨਾਂ ਦੀ ਟੱਕਰ ਹੋ ਸਕਦੀ, ਕੋਈ ਬੱਚਾ ਖੇਡਦਾ ਹੁੰਦਾ, ਬੱਚਾ ਅੱਗੇ ਆ ਜਾਂਦਾ। ਤੇ ਇਸ ਕਰਕੇ ਵਾਹਿਗੁਰੂ ਨੇ ਹੱਥ ਦੇ ਕੇ ਰੱਖ ਲਿਆ।